ਦਿਲ ਰੋਸ਼ਨ ਹੋ ਗਿਆ ਮੇਰਾ ਕਿ ਪੰਧ ਮੁਕਾ ਦੇਣਗੇ ਬਾਬੇ। ਓ ਚੱਲ ਚੱਲੀਏ ਚੰਗੀ ਨੂੰ, ਰੱਬ ਮਿਲਾ ਦੇਣਗੇ ਬਾਬੇ। ਚੱਲ ਚੱਲੀਏ ਚੰਗੀ ਨੂੰ, ਰੱਬ ਮਿਲਾ ਦੇਣਗੇ ਬਾਬੇ। ਆਓ ਰਲ ਮਿਲ ਚੱਲੀਏ ਚੰਗੀ, ਨਾ ਕੋਈ ਕੁਰਸੀ ਨਾ ਕੋਈ ਤੰਗੀ, ਕਿਹੜੀ ਚੀਜ਼ ਨਾ ਮਿਲਦਿਆਂ ਮੰਗੀ, ਭੁੱਖ ਮਿਟਾ ਦੇਣਗੇ ਬਾਬੇ। ਓ ਚੱਲ ਚੱਲੀਏ ਚੰਗੀ ਨੂੰ, ਰੱਬ ਮਿਲਾ ਦੇਣਗੇ ਬਾਬੇ। ਜੇ ਤੂੰ ਫਿਰਦਾ ਅਜੇ ਕੁਆਰਾ, ਤੇਰਾ ਚੱਲਦਾ ਨਹੀਂ ਕੋਈ ਚਾਰਾ, ਧੱਕੇ ਦੇਵੇ ਟੱਬਰ ਸਾਰਾ ਕਿ ਨੰਦ ਪੜ੍ਹਾ ਦੇਣਗੇ ਬਾਬੇ। ਓ ਚੱਲ ਚੱਲੀਏ ਚੰਗੀ ਨੂੰ, ਰੱਬ ਮਿਲਾ ਦੇਣਗੇ ਬਾਬੇ।
ਬਹੁਤ ਵਧੀਆ, ਬਹੁਤ ਵਧੀਆ ਜੀ।
ਓ ਜੇ ਗੋਦ ਤੇਰੀ ਏ ਸੱਖਣੀ, ਤੂੰ ਓਟ ਬਾਬੇ ਦੀ ਰੱਖਣੀ, ਫਿਰ ਆਜੂ ਘੜੀ ਸੁਲੱਖਣੀ ਕਿ ਬੂਟਾ ਲਾ ਦੇਣਗੇ ਬਾਬੇ। ਓ ਚੱਲ ਚੱਲੀਏ ਚੰਗੀ ਨੂੰ, ਰੱਬ ਮਿਲਾ ਦੇਣਗੇ ਬਾਬੇ।
ਬਹੁਤ ਵਧੀਆ।
ਓ ਚੱਲ ਚੱਲੀਏ ਚੰਗੀ ਨੂੰ, ਰੱਬ ਮਿਲਾ ਦੇਣਗੇ ਬਾਬੇ।